ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ। ਕਹਾਣੀ ਦਾ ਸਿਰਲੇਖ ਹੈ ਪਰਦੇਸ ਦੀ ਖਾਮੋਸ਼ੀ। ਹਰਭਜਨ ਸਿੰਘ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਸੀ। ਉਸ ਕੋਲੇ ਆਪਣੇ ਗੁਜ਼ਾਰੇ ਜੋਗੀ ਜ਼ਮੀਨ ਸੀ। ਉਸ ਨੇ ਸਾਰੀ ਉਮਰ ਖੇਤਾਂ ਵਿੱਚ ਬਹੁਤ ਮਿਹਨਤ ਕੀਤੀ, ਬੱਚਿਆਂ ਨੂੰ ਪੜ੍ਹਾਇਆ, ਵੱਡਾ ਕੀਤਾ ਅਤੇ ਬਾਹਰ ਕੈਨੇਡਾ ਭੇਜ ਦਿੱਤੇ। ਜਦੋਂ ਉਸਦੇ ਪੁੱਤਰ ਕੈਨੇਡਾ ਵੱਸ ਗਏ ਤਾਂ ਉਹ ਵੀ ਉਹਨਾਂ ਦੇ ਕਹਿਣ 'ਤੇ ਪਰਦੇਸ ਚਲਾ ਗਿਆ। ਪਰਦੇਸ ਵਿੱਚ ਸਭ ਕੁਝ ਸੀ, ਸੋਹਣਾ ਘਰ, ਗਰਮ ਕੱਪੜੇ, ਕਾਰ, ਹਰ ਤਰ੍ਹਾਂ ਦੀ ਸੁੱਖ ਸਹੂਲਤ। ਬੱਚੇ ਪਿਆਰ ਵੀ ਕਰਦੇ, ਪਰ ਸਵੇਰੇ ਸਭ ਆਪਣੇ ਕੰਮਾਂ ਵਿੱਚ ਲੱਗ ਜਾਂਦੇ ਤੇ ਘਰ ਖਾਮੋਸ਼ ਰਹਿੰਦਾ। ਹਰਭਜਨ ਸਿੰਘ ਨੂੰ ਪਿੰਡ ਦੀਆਂ ਸਵੇਰਾਂ ਯਾਦ ਆਉਂਦੀਆਂ। ਗੁਰਦੁਆਰੇ ਦਾ ਸਪੀਕਰ, ਚਾਹ ਦੀਆਂ ਗੱਲਾਂ, ਖੇਤਾਂ ਦੀ ਹਵਾ, ਗਲੀ 'ਚ ਬੈਠੇ ਯਾਰ ਦੋਸਤ। ਇੱਥੇ ਨਾ ਕੋਈ ਗੱਲ ਕਰਨ ਵਾਲਾ, ਨਾ ਕੋਈ ਪੁੱਛਣ ਵਾਲਾ, ਬਸ ਟੀਵੀ ਚੱਲਦਾ ਰਹਿੰਦਾ ਤੇ ਦਿਲ ਚੁੱਪ ਰਹਿੰਦਾ। ਇੱਕ ਦਿਨ ਉਸਨੇ ਬੱਚਿਆਂ ਨੂੰ ਕਿਹਾ, "ਪੁੱਤ, ਇੱਥੇ ਸਭ ਕੁਝ ਹੈ, ਪਰ ਮੇਰਾ ਮਨ ਨਹੀਂ ਹੈ।" ਉਹ ਸਮਝ ਗਏ ਤਾਂ ਉਹ ਹਫ਼ਤੇ ਬਾਅਦ ਉਸ ਨੂੰ ਗੁਰਦੁਆਰੇ ਲੈ ਕੇ ਜਾਣ ਲੱਗੇ। ਉੱਥੇ ਹਰਭਜਨ ਸਿੰਘ ਨੂੰ ਹੋਰ ਪੰਜਾਬੀ ਬਜ਼ੁਰਗ ਮਿਲੇ। ਲੰਗਰ 'ਚ ਬੈਠ ਕੇ ਗੱਲਾਂ ਹੋਈਆਂ, ਹਾਸਾ ਆਇਆ, ਦਿਲ ਹੌਲੀ-ਹੌਲੀ ਜਿਊਣ ਲੱਗ ਪਿਆ। ਹਰਭਜਨ ਸਿੰਘ ਨੂੰ ਸਮਝ ਆ ਗਿਆ, ਸੁੱਖ ਸਹੂਲਤਾਂ ਨਾਲ ਘਰ ਬਣਦਾ ਹੈ, ਪਰ ਆਪਣੇ ਲੋਕਾਂ ਨਾਲ ਹੀ ਦਿਲ ਵੱਸਦਾ ਹੈ।